Well, hi guys, welcome back to my YouTube channel. ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਹ ਪੰਜ ਚੀਜ਼ਾਂ ਬਾਰੇ ਜਿਹੜੀਆਂ ਕਿ ਹਰ ਬੰਦੇ ਨੂੰ ਆਪਦੀ ਲਾਈਫ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀਆਂ ਤੇ ਜਿਹੜੀਆਂ ਕਿ ਹਰ ਬੰਦੇ ਦੀ ਲਾਈਫ 'ਚ ਹੋਣੀਆਂ ਬਹੁਤ ਜ਼ਰੂਰੀ ਆ। ਸੋ ਬਣੇ ਰਹੋ ਅੱਜ ਦੀ ਵੀਡੀਓ 'ਚ, ਕਿਉਂਕਿ ਅੱਜ ਦੀ ਵੀਡੀਓ ਤੁਹਾਡੇ ਲਈ ਕਾਫੀ ਕੰਮ ਦੀ ਹੋਣ ਵਾਲੀ ਹੈ। ਤੇ ਚਲੋ ਫਿਰ ਟਾਈਮ ਨਾ ਵੇਸਟ ਕਰਦੇ ਹੋਏ ਕਰਦੇ ਹਾਂ ਸਟਾਰਟ। ਸੋ ਸਭ ਤੋਂ ਪਹਿਲੀ ਚੀਜ਼ ਜਿਹੜੀ ਹਰ ਇੱਕ ਇਨਸਾਨ ਨੂੰ ਆਪਦੇ ਬਾਰੇ ਪਤਾ ਹੋਣੀ ਚਾਹੀਦੀ ਆ, ਜਿਹੜੀ ਹਰ ਇੱਕ ਇਨਸਾਨ ਦੇ ਵਿੱਚ ਹੋਣੀ ਚਾਹੀਦੀ ਆ, ਤੇ ਉਹ ਆ ਨੋ ਯੋਰ ਵਰਥ। ਤੁਹਾਨੂੰ ਤੁਹਾਡੀ ਕਾਬਲੀਅਤ ਬਾਰੇ ਪਤਾ ਹੋਵੇ। ਕਦੀ ਵੀ ਤੁਸੀਂ ਆਪਦੀ ਕਾਬਲੀਅਤ ਤੋਂ ਘੱਟ ਤੇ ਕਦੇ ਸੈਟਲ ਨਹੀਂ ਹੋਣਾ। ਆਈ ਮੀਨ, ਅਗਰ ਤੁਸੀਂ ਕਿਸੇ ਬੰਦੇ ਨੂੰ ਕਹਿ ਰਹੇ ਹੋ ਕਿ ਹਾਂ ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਮੇਰੇ ਮੈਨੂੰ ਜ਼ਿਆਦਾ, ਤੁਹਾਨੂੰ ਪਤਾ ਕਿ ਤੁਸੀਂ ਜ਼ਿਆਦਾ ਕਰ ਸਕਦੇ ਹੋ, ਤੁਹਾਨੂੰ ਪਤਾ ਕਿ you are well qualified person, ਪਰ ਫਿਰ ਵੀ ਤੁਸੀਂ ਘੱਟ ਤੇ ਮੰਨ ਰਹੇ ਹੋ, ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਬਹੁਤ ਚੰਗੇ ਹੋ, you are very nice person ਜਾਂ ਤੁਹਾਨੂੰ ਕੋਈ ਨਾਈਸ ਸਮਝੂਗਾ। ਇਹਦਾ ਮਤਲਬ ਇਹ ਹੈ ਕਿ ਤੁਸੀਂ ਆਪਦੀ ਕਾਬਲੀਅਤ ਆਪਦੀ ਨਜ਼ਰ 'ਚ ਹੀ ਘਟਾ ਰਹੇ ਹੋ। ਤੇ ਜਿੰਨੀ ਦੇਰ ਆਪਾਂ ਆਪਦੀ ਕਾਬਲੀਅਤ ਆਪਦੀ ਨਜ਼ਰ 'ਚ ਘਟਾਉਂਦੇ ਹਾਂ, ਉਨੀ ਦੇਰ ਆਪਾਂ ਨੂੰ ਬਾਕੀ ਲੋਕ ਇੰਨਾ ਵਰਥੀ ਸਮਝਣਗੇ ਹੀ ਨਹੀਂ। ਸੋ ਹਮੇਸ਼ਾ ਆਪਦੀ ਸੈਲਫ ਵਰਥ ਹੈ ਨਾ ਜਿਹੜੀ, ਉਹ ਤੁਹਾਨੂੰ ਪਤਾ ਹੋਣੀ ਚਾਹੀਦੀ ਆ ਕਿ ਹਾਂਜੀ, ਮੈਂ ਇਹ ਘੱਟ ਆਪਦੀ ਆਪਦੀ ਇੱਜ਼ਤ ਤੋਂ ਉੱਪਰ ਕੁਛ ਵੀ ਨਹੀਂ ਰੱਖਣਾ। ਤੁਹਾਨੂੰ ਪਤਾ ਹੋਣਾ ਚਾਹੀਦਾ, ਆਪਦੀ ਰਿਸਪੈਕਟ ਕਰੋ। ਜਿੰਨੀ ਦੇਰ ਮੈਂ ਆਪਣੀ ਰਿਸਪੈਕਟ ਨਹੀਂ ਕਰੂੰ, ਮੇਰੀ ਕੋਈ ਨਹੀਂ ਕਰ ਸਕਦਾ। ਸੋ ਹਮੇਸ਼ਾ ਆਪਦੀ ਇੱਕ ਸੈੱਟ ਬਾਉਂਡਰੀਜ਼ ਰੱਖੋ, ਇੱਕ ਲਿਮਿਟ ਰੱਖੋ ਹਰ ਚੀਜ਼ ਤੇ ਕਿ ਕੋਈ ਆਪਣੀ ਕਿੰਨੀ ਕੁ ਡਿਸਰਿਸਪੈਕਟ ਕਰ ਸਕਦਾ, ਉੱਥੋਂ ਤੱਕ ਠੀਕ ਹੈ। ਕਿਉਂਕਿ ਤੁਹਾਡੀ ਵੈਲਿਊ ਕਦੇ ਵੀ ਕਿਸੇ ਹੋਰ ਦੇ ਓਪੀਨੀਅਨ ਤੇ ਡਿਪੈਂਡ ਨਹੀਂ ਹੋ ਸਕਦੀ। It doesn't matter ਕੋਈ ਮੇਰੇ ਬਾਰੇ ਕੀ ਸੋਚ ਰਿਹਾ, ਬਟ ਇਹ ਮੈਟਰ ਕਰਦਾ ਕਿ ਮੈਂ ਆਪਦੇ ਬਾਰੇ ਕੀ ਸੋਚ ਰਿਹਾ। ਮੈਨੂੰ ਮੇਰੀ ਵਰਥ ਪਤਾ ਹੋਣੀ ਚਾਹੀਦੀ ਆ, ਮੈਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਕਿੰਨਾ ਲੈਵਲ ਆ ਤੇ ਮੈਂ ਉਸ ਲੈਵਲ ਦੇ ਅਕੋਰਡਿੰਗ ਹੀ ਚੱਲਣਾ ਲਾਈਫ ਦੇ ਵਿੱਚ। ਕਦੇ ਵੀ ਕਿਸੇ ਨੂੰ ਇੰਨੀ ਰਾਈਟ ਨਾ ਦਿਓ ਕਿ ਉਹ ਤੁਹਾਡੀ ਉਸ ਚੀਜ਼ਾਂ ਤੇ ਵੀ ਬੇਇੱਜ਼ਤੀ ਕਰੇ ਜਾਂ ਉਸ ਚੀਜ਼ਾਂ ਤੇ ਵੀ ਤੁਹਾਡੀ ਸੈਲਫ ਵਰਥ ਨੂੰ ਡਾਊਟ ਕਰੇ ਤੇ ਉਹਨੂੰ ਲੱਗੇ ਯਾਰ ਇਹ ਬੰਦਾ ਤਾਂ ਇੰਨੇ ਕੁ ਤੇ ਮੰਨ ਗਿਆ। ਕਦੀ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਉਨੀ ਦੇਰ ਤੁਹਾਡੀ ਸੁਸਾਇਟੀ ਦੇ ਵਿੱਚ ਰਿਸਪੈਕਟ ਕਦੀ ਵੀ ਨਹੀਂ ਹੋਊਗੀ। ਨੈਕਸਟ ਚੀਜ਼ ਜੋ ਬਹੁਤ ਇੰਪੋਰਟੈਂਟ ਤੇ ਹਰੇਕ ਬੰਦੇ ਨੂੰ ਸਮਝਣ ਦੀ ਲੋੜ ਆ, ਉਹ ਹੁੰਦਾ ਕਿ time is the wealth. Time ਬਹੁਤ ਇੰਪੋਰਟੈਂਟ ਚੀਜ਼ ਆ। ਇਹ ਇੱਕ ਐਸੀ ਚੀਜ਼ ਆ ਜਿਹੜੀ ਇੱਕ ਵਾਰ ਲੰਘ ਜੇ, ਬਾਅਦ ਵਿੱਚ ਵਾਪਸ ਨਹੀਂ ਆਉਂਦੀ। ਪੈਸਾ ਆ ਜਾਊਗਾ, ਰਹਿ ਜਾਊਗਾ, ਚੱਲ ਜਾਊਗਾ, ਆਉਂਦਾ ਰਹਿੰਦਾ, ਜਾਂਦਾ ਰਹਿੰਦਾ, ਬਟ ਟਾਈਮ ਅਗਰ ਇੱਕ ਵਾਰ ਚਲਾ ਗਿਆ, ਉਹ ਕਦੀ ਵਾਪਸ ਨਹੀਂ ਆਉਂਦਾ। ਸੋ ਆਪਾਂ ਕੋਸ਼ਿਸ਼ ਕਰਨੀ ਹੈ ਕਿ ਜੋ ਟਾਈਮ ਮੈਂ ਇੱਕ ਪੋਜ਼ੀਟਿਵ ਚੀਜ਼ਾਂ ਤੇ ਲਗਾ ਸਕਦਾ, ਜੋ ਟਾਈਮ ਮੈਂ ਆਪਦੇ ਆਪ ਨੂੰ ਗਰੋ ਕਰਨ ਤੇ ਲਾ ਸਕਦਾ, ਉਹਨੂੰ ਮੈਂ ਨੈਗੇਟਿਵਿਟੀ ਵੱਲ ਨਾ ਵੇਸਟ ਕਰਾਂ। ਉਸ ਕਰੂਸ਼ੀਅਲ ਟਾਈਮ ਨੂੰ, ਅਗਰ ਅੱਜ ਮੇਰਾ ਇਹ ਕਰੂਸ਼ੀਅਲ ਟਾਈਮ ਆ, ਮੈਂ ਅੱਜ ਹੀ ਇਹਨੂੰ ਇੰਨਾ ਕੁ ਜ਼ਿਆਦਾ ਯੂਟੀਲਾਈਜ਼ ਕਰ ਲਾਂ ਕਿ ਮੈਂ ਆਪਦਾ ਫਿਊਚਰ ਆ ਜਿਹੜਾ ਉਹ ਖੁਸ਼ੀ ਖੁਸ਼ੀ ਨਾਲ ਕੱਢ ਸਕਾਂ, ਮੈਂ ਆਪਦੇ ਫਿਊਚਰ ਲਈ ਸਭ ਕੁਛ ਗਰੋ ਕਰ ਸਕਾਂ ਵਧੀਆ।
ਉਹ ਚੀਜ਼ ਕਰੋ ਜੋ ਤੁਹਾਡੇ ਲਈ ਮਾਇਨੇ ਰੱਖਦੀ ਹੈ। ਇਹ ਕਰੂਸ਼ੀਅਲ ਟਾਈਮ ਨੂੰ ਆਪਦੇ ਉਸ ਫੈਮਿਲੀ ਮੈਂਬਰਸ ਨਾਲ ਸਪੈਂਡ ਕਰੋ, ਹਰ ਉਸ ਇਨਸਾਨ ਨਾਲ ਸਪੈਂਡ ਕਰੋ ਜੋ ਤੁਹਾਡੀ ਵੈਲਿਊ ਐਡ ਕਰਦਾ ਤੁਹਾਡੀ ਜ਼ਿੰਦਗੀ 'ਚ। ਐਸੀਆਂ ਮੈਮਰੀਜ਼ ਬਣਾਓ, ਗਰੋ ਕਰੋ ਆਪਦੇ ਆਪ ਨੂੰ, ਇੰਨਾ ਯੂਟੀਲਾਈਜ਼ ਕਰੋ ਇਸ ਟਾਈਮ ਨੂੰ। ਕਦੀ ਟਾਈਮ ਵੇਸਟ ਨਾ ਕਰੋ, ਕਿਉਂਕਿ ਟਾਈਮ ਇੱਕ ਵਾਰ ਲੰਘਿਆ ਕਦੀ ਵਾਪਸ ਨਹੀਂ ਆਉਂਦਾ, ਔਰ ਇਹ ਗੱਲ ਹਮੇਸ਼ਾ ਯਾਦ ਰੱਖੋ। ਤੀਸਰੀ ਚੀਜ਼ ਜੋ ਬਹੁਤ ਇੰਪੋਰਟੈਂਟ ਹੈ ਤੇ ਧਿਆਨ 'ਚ ਰੱਖਣ ਵਾਲੀ ਹੈ, failure is a part of life. ਬਹੁਤ ਲੋਕ ਫੇਲੀਅਰ ਤੋਂ ਡਰ ਕੇ ਕੋਸ਼ਿਸ਼ ਕਰਨੀ ਬੰਦ ਕਰ ਦਿੰਦੇ ਆ। ਦੇਖੋ, ਹਰ ਸਕਸੈਸਫੁਲ ਬੰਦਾ ਕਦੀ ਨਾ ਕਦੀ ਹਮੇ ਫੇਲ ਹੋਇਆ ਹੀ ਹੁੰਦਾ, ਕਿਉਂਕਿ ਜਦੋਂ ਵੀ ਆਪਾਂ ਟਰਾਈ ਕਰਾਂਗੇ ਆਪਾਂ ਕਦੀ ਫੇਲ ਹੁੰਨੇ ਆ, ਕਦੀ ਪਾਸ ਹੁੰਨੇ ਆ। ਬਟ ਫੇਲ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਹਿੰਮਤ ਹਾਰ ਜਾਈਏ ਤੇ ਆਪਾਂ ਟਰਾਈ ਕਰਨਾ ਬੰਦ ਕਰ ਦਈਏ। ਸਕਸੈਸਫੁਲ ਲੋਕ ਵੀ ਫੇਲ ਫੇਲ ਹੁੰਦੇ ਆ, ਬਹੁਤ ਵਾਰ ਫੇਲ ਹੁੰਦੇ ਆ, ਬਟ ਕਿਹੜੀ ਚੀਜ਼ ਉਹਨਾਂ ਨੂੰ ਆਪਣੇ ਤੋਂ ਡਿਫਰੈਂਟ ਬਣਾਉਂਦੀ ਆ ਕਿ ਉਹ ਲੋਕ ਟਰਾਈ ਕਰਨਾ ਨਹੀਂ ਛੱਡਦੇ, ਉਹ ਫਿਰ ਤੋਂ ਟਰਾਈ ਕਰਦੇ ਆ, ਫੇਲ ਹੁੰਦੇ ਆ, ਫਿਰ ਟਰਾਈ ਕਰਦੇ ਆ, ਕਦੀ ਨਾ ਕਦੀ ਆਪਾਂ ਸਕਸੈਸਫੁਲ ਜ਼ਰੂਰ ਹੁੰਦੇ ਆ। ਸੋ ਫੇਲੀਅਰ ਤੋਂ ਇੰਨਾ ਡਰ ਬਣਾ ਲੈਣਾ ਤੇ ਆਪਦੀ ਜ਼ਿੰਦਗੀ 'ਚ ਉੱਥੇ ਹੀ ਛੱਡ ਦੇਣਾ ਉਸ ਚੀਜ਼ ਨੂੰ ਜੋ ਤੁਸੀਂ ਪਾਉਣਾ ਚਾਹੁੰਦੇ ਹੋ, ਇਹ ਗਲਤ ਆ। ਆਪਦੇ ਫੇਲੀਅਰਸ ਤੋਂ ਸਿੱਖੋ ਕਿ ਕੀ ਕਮੀ ਰਹਿ ਗਈ ਜਿਹੜੀ ਮੈਨੂੰ ਅੱਗੇ ਜਾ ਕੇ ਹੋਰ ਪੂਰੀ ਕਰਨੀ ਆ, ਤੇ ਮੈਂ ਉਹ ਪੂਰੀ ਕਰਕੇ ਲਰਨ ਕਰਕੇ ਗਰੋ ਕਰ ਸਕਦਾ, ਮੂਵ ਔਨ ਕਰ ਸਕਦਾ ਆਪਦੇ ਫਿਊਚਰ 'ਚ। ਸੋ ਹਮੇਸ਼ਾ ਯਾਦ ਰੱਖੋ, ਫੇਲੀਅਰ ਜ਼ਿੰਦਗੀ ਦਾ ਪਾਰਟ ਆ। ਫੇਲ ਵੀ ਹੋਵਾਂਗੇ, ਪਾਸ ਵੀ ਹੋਵਾਂਗੇ, ਜ਼ਿੰਦਗੀ 'ਚ ਖੁਸ਼ੀਆਂ ਵੀ ਆਉਂਦੀਆਂ, ਗਮੀਆਂ ਵੀ ਆਉਂਦੀਆਂ, ਬਟ ਹਿੰਮਤ ਨਹੀਂ ਆਪਾਂ ਹਾਰ ਸਕਦੇ। ਹੋਪ ਹਮੇਸ਼ਾ ਬਣਾ ਕੇ ਰੱਖੋ ਆਪਦੀ ਜ਼ਿੰਦਗੀ 'ਚ। ਫੋਰਥ ਬਹੁਤ ਇੰਪੋਰਟੈਂਟ ਚੀਜ਼, health is your first priority. ਆਪਦੀ ਹੈਲਥ ਨੂੰ ਹਮੇਸ਼ਾ ਫਰਸਟ ਪ੍ਰਾਇਓਰਟੀ ਲੈ ਕੇ ਚੱਲੋ। ਚਾਹੇ ਤੁਸੀਂ ਜਿੰਨੇ ਵੀ ਬਿਜ਼ੀ ਹੋ ਜ਼ਿੰਦਗੀ 'ਚ, ਚਾਹੇ ਤੁਸੀਂ ਕਿੰਨਾ ਵੀ ਕੰਮ ਕਰ ਰਹੇ ਹੋ, ਡਜ਼ਨਟ ਮੈਟਰ, ਆਪਦੀ ਹੈਲਥ ਨੂੰ ਪ੍ਰਾਇਓਰਟੀ ਰੱਖੋ ਹਮੇਸ਼ਾ। ਈਟ ਵੈਲ, ਸਲੀਪ ਵੈਲ, ਆਪਦੀ ਨੀਂਦ, ਖਾਣਾ, ਹਰ ਇੱਕ ਚੀਜ਼ ਬੈਲੈਂਸਡ ਹੋ ਕੇ ਚੱਲੋ ਲਾਈਫ 'ਚ। ਕਦੀ ਵੀ ਇਹਨਾਂ ਚੀਜ਼ਾਂ ਨੂੰ ਇਗਨੋਰ ਨਾ ਕਰੋ, ਆਪਦੀ Mental health ਵੱਲ ਧਿਆਨ ਦਿਓ। ਜਿੰਨੀ ਦੇਰ ਤੁਸੀਂ ਬਾਡੀ ਤੇ ਮਾਈਂਡ ਦੋਨਾਂ ਨੂੰ ਬੈਲੈਂਸ ਬਣਾ ਕੇ ਚੱਲੋਗੇ, ਫਿਰ ਹੀ ਤੁਸੀਂ ਇੱਕ ਸਕਸੈਸਫੁਲ ਲਾਈਫ ਲੀਡ ਕਰ ਸਕਦੇ ਹੋ। ਅਨਲੈਸ ਐਂਡ ਅੰਟਿਲ ਤੁਸੀਂ ਕੰਮ ਕਰ ਰਹੇ ਹੋ ਪਰ ਤੁਹਾਡੀ ਬਾਡੀ ਸਾਥ ਨਹੀਂ ਦੇ ਰਹੀ, ਤੁਹਾਡਾ ਮਾਈਂਡ ਨਹੀਂ ਠੀਕ, ਤਾਂ ਤੁਸੀਂ ਬਹੁਤ ਅੱਗੇ ਨਹੀਂ ਜਾ ਸਕਦੇ। ਆਪਾਂ ਇਹਨਾਂ ਚੀਜ਼ਾਂ ਨੂੰ ਇਗਨੋਰ ਨਹੀਂ ਕਰ ਸਕਦੇ। ਸੋ ਧਿਆਨ 'ਚ ਰੱਖੋ ਕਿ ਹੈਲਥ ਨੂੰ ਆਪਾਂ ਆਪਦੀ ਪ੍ਰਾਇਓਰਟੀ ਬਣਾਉਣਾ, ਚਾਹੇ ਆਪਾਂ ਜਿੰਨੇ ਵੀ ਬਿਜ਼ੀ ਹੋ ਜਾਈਏ ਲਾਈਫ 'ਚ, ਚਾਹੇ ਆਪਾਂ ਨੂੰ ਕਿੰਨਾ ਵੀ ਕੰਮ ਹੋਵੇ, ਵਰਕਲੋਡ ਹੋਵੇ, ਪਰ ਆਪਾਂ ਆਪਦੀ ਸਿਹਤ ਵੱਲ ਵੀ ਓਨਾ ਹੀ ਧਿਆਨ ਦੇਣਾ, ਆਪਦੇ ਮਾਈਂਡ ਵੱਲ ਵੀ ਓਨਾ ਹੀ ਧਿਆਨ ਦੇਣਾ। ਫਿਰ ਇਹ ਨਹੀਂ ਕਿ ਆਪਾਂ ਸਿਰਫ ਫਿਜ਼ੀਕਲ ਹੈਲਥ ਵੱਲ ਦੇ ਰਹੇ ਹਾਂ ਧਿਆਨ, ਆਪਦੀ Mental health ਵੱਲ ਵੀ ਦਿਓ। ਸਟ੍ਰੈਸਫੁਲ ਚੀਜ਼ਾਂ ਜਿਹੜੀਆਂ ਹੁੰਦੀਆਂ, ਸਟ੍ਰੈਸਫੁਲ ਇਵੈਂਟਸ ਹੁੰਦੇ ਆ ਲਾਈਫ 'ਚ, ਉਹ ਹਿੱਸਾ ਉਹ ਹੋਣਗੇ। ਉਹ ਕਦੀ ਇਹ ਨਹੀਂ ਆਪਾਂ ਕਹਿ ਸਕਦੇ ਕਿ ਮੈਨੂੰ ਕੋਈ ਸਟ੍ਰੈਸ ਨਾ ਹੋਵੇ। Stress is very common, but how we deal with that, ਆਪਾਂ ਕਿੱਦਾਂ ਡੀਲ ਕਰ ਰਹੇ ਹਾਂ, ਕਿੱਦਾਂ ਉਸ ਐਂਗਜ਼ਾਇਟੀ ਨੂੰ, ਸਟ੍ਰੈਸ ਨੂੰ ਆਪਾਂ ਘਟਾ ਰਹੇ ਹਾਂ। ਰਿਲੈਕਸੇਸ਼ਨ ਥੈਰੇਪੀਜ਼ ਲਓ, ਆਪਦੇ ਆਪ ਨੂੰ ਬ੍ਰੇਕ ਦਿਓ, ਬੈਲੈਂਸ ਬਣਾ ਕੇ ਰੱਖੋ ਲਾਈਫ 'ਚ। ਸੋ ਬਹੁਤ ਇੰਪੋਰਟੈਂਟ ਹੈ ਚੌਥੀ ਚੀਜ਼ ਜਿਹੜੀ ਆਪਣੀ ਹੈਲਥ। ਐਂਡ ਫਿਫਥ ਤੇ ਬਹੁਤ ਇੰਪੋਰਟੈਂਟ ਚੀਜ਼, last but not the least, be kind.
Be kind to yourself, be kind to others. ਹੋ ਸਕਦਾ ਤੁਹਾਡਾ ਇੱਕ ਚੰਗਾ ਵਰਡ, ਇੱਕ ਮੋਟੀਵੇਸ਼ਨ ਕਿਸੇ ਦੀ ਜ਼ਿੰਦਗੀ ਬਦਲ ਦੇਵੇ। ਸੋ ਕੋਸ਼ਿਸ਼ ਕਰੋ ਆਪਦੇ ਆਪ ਨਾਲ ਵੀ ਥੋੜ੍ਹਾ ਕਾਈਂਡ ਰਹੋ ਤੇ ਬਾਕੀਆਂ ਦੇ ਨਾਲ ਵੀ ਇੰਪਥੈਟਿਕ ਰਹੋ ਹਮੇਸ਼ਾ। ਜਿੱਥੇ ਕਿਸੇ ਨੂੰ ਲੋੜ ਆ, ਉਹਦੇ ਲਈ ਖੜੋ, ਹੈਲਪਿੰਗ ਹੈਂਡ ਬਣੋ ਕਿਸੇ ਦਾ ਵੀ। ਹਮੇਸ਼ਾ ਕਾਈਂਡ ਰਹੋ, ਕਿਉਂਕਿ ਰੱਬ ਅਗਰ ਆਪਾਂ ਚੰਗਾ ਕਰਦੇ ਹਾਂ ਤਾਂ ਆਪਣਾ ਕਿਸੇ ਨਾ ਕਿਸੇ ਤਰੀਕੇ ਚੰਗਾ ਜ਼ਰੂਰ ਕਰਦਾ। ਸੋ ਮੈਂ ਉਮੀਦ ਕਰਦੀ ਹਾਂ ਕਿ ਅੱਜ ਦੀ ਇਹ ਮੇਰੀ ਛੋਟੀ ਜਿਹੀ ਵੀਡੀਓ ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆਈ ਹੋਊਗੀ ਤੇ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਿਆ ਹੋਊਗਾ। ਅਗਰ ਤੁਸੀਂ ਕੁਛ ਵੀ ਨਵਾਂ ਸਿੱਖਿਆ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ।